ਹੋ Jatt Nuu Chudail ਟੱਕਰੀ ਓਏ, ਆਪਾਂ ਘੁੱਟ ਕੇ ਸੀਨੇ ਦੇ ਨਾਲ ਲਾ ਲਈ। ਓ Jatt Nuu Chudail ਟੱਕਰੀ ਓਏ, ਆਪਾਂ ਘੁੱਟ ਕੇ ਸੀਨੇ ਦੇ ਨਾਲ ਲਾ ਲਈ। ਨਹੀਂ, ਇਹ ਤਾਂ ਐਕਚੁਅਲੀ ਸਰਗੁਣ ਬੰਬੇ ਤੋਂ ਲੈ ਕੇ ਆਏ। ਉੱਥੇ ਇਹਨਾਂ ਦਾ ਘਰ ਐਵੇਂ ਦਾ ਹੀ ਸੀਗਾ ਨਾ, ਇਹ ਘਰ ਦੇ ਜਿਹੜਾ ਮੇਨ ਦਾ ਗੇਟ ਆ ਉਹ ਐਵੇਂ ਸੀ। ਇਹਨਾਂ ਨੇ ਉੱਥੇ ਸਮਾਨ ਪਿਆ ਸੀਗਾ, ਇਹਨਾਂ ਨੇ ਕਿਹਾ ਵੀ ਚਲੋ ਚੱਕ ਲਿਆਉਂਦੇ ਆ। ਘਰੇ ਇਹ ਕਰਦੇ ਆ ਜਾਦੂ ਟੂਣੇ। ਹਾਂ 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 ਹਾਂ। ਬਚਪਨ 'ਚ ਇਹਨਾਂ ਛੋਟੇ ਹੁੰਦੇ ਦਾ ਨਾਂ ਵੀ ਟੀਟੀ ਸੀ ਨਾ, ਟੂਣਾ ਟੂਣਾ ਟੱਪ ਗਈ ਇਹ, ਟੂਣਾ ਟੱਪੇ ਸੀ ਜਿਹੜਾ। ਉਸ ਤੋਂ ਬਾਅਦ ਦੇ ਇਦਾਂ ਦੇ ਹੋ ਗਏ ਨੇ ਇਹ। ਉਸ ਤੋਂ ਬਾਅਦ ਬਹੁਤ ਮਤਲਬ, ਬਟ ਐ ਨਹੀਂ ਹੈ ਕਿ ਕੋਈ ਡਰਾਉਣੀ ਭੂਤ ਹੈ ਜਾਂ ਕੁਛ ਐਦਾਂ ਦੀ ਹੈ। ਬੜੇ ਫਨ ਲਵਿੰਗ ਨੇ, ਵਧੀਆ ਗੱਲਾਂ ਮਾਰਦੇ ਆ, ਹਾ ਹੀ ਕਰਦੇ ਆ। ਜਾਦੂ ਜੁਦੂ ਇਹਨਾਂ ਦਾ ਕੋਈ ਆਉਂਦਾ ਨਹੀਂ, ਨਲਾਇਕ ਜੀ ਭੂਤ ਹੈ
ਆਹ ਤਾਂ ਮੇਰੇ ਸਾਥੀ ਮਿੱਤਰ ਨੇ ਜੀ।
ਇਹ। ਇਹਦਾ ਵਿਚਾਰੇ ਦੇਖੋ, ਇਹ ਵੀ ਇਹ ਵੀ ਇੰਨੇ ਥੱਕ ਕੇ ਪਰੇ ਨੂੰ ਮੂੰਹ ਕਰੀ ਬੈਠਾ ਵਾ। ਆ ਇੱਧਰ ਹੁਣ ਦੇਖ ਤੇਰੀ ਹੋਈ
ਐਕਚੁਅਲੀ ਇਹਨਾਂ ਦੀ ਜਿਹੜੀ ਆਤਮਾ ਹੈ ਉਹ ਹਜੇ ਬਰਨਾਲਾ ਗਈ ਆ। ਅਹ ਕਹਿੰਦੇ ਸੀ ਉੱਥੇ ਕੋਈ ਕੰਮ ਆ ਉਹਨਾਂ ਨੂੰ। ਇੱਕ ਉਹ ਵਾਲੇ ਸਾਡੇ ਜਲੰਧਰ ਗਏ ਹੋਏ ਨੇ, ਉਹ ਕਹਿੰਦੇ ਮੈਂ ਪ੍ਰਮੋਸ਼ਨ ਲਈ ਚੱਲ ਜਾਣਾ ਤੁਹਾਡੀ ਫਿਲਮ ਦੀ। ਮੈਂ ਕਿਹਾ ਐਂ ਕਰ ਲਓ ਤੁਸੀਂ, ਹੈ ਨਾ, ਤਾਂ ਉਹ ਪ੍ਰਮੋਸ਼ਨ ਤੇ ਨਿਕਲੇ ਹੋਏ ਨੇ। ਆਹ ਬਰਨਾਲਾ ਗਿਆ, ਇਹਨਾਂ ਦਾ ਕੋਈ ਪਰਸਨਲ ਕੰਮ ਸੀ।
ਪਤਾ ਲੱਗਾ, ਦੇਖੀ ਬੱਚੇ। ਇਹਨਾਂ ਨੇ ਤਾਂ ਬਹੁਤ ਡਰਾਇਆ ਲੋਕਾਂ ਨੂੰ, ਕਿਉਂਕਿ ਸੀਗੇ ਨਾ ਇਹ, ਕਿਉਂਕਿ ਇਹਨਾਂ ਦੀਆਂ ਲੱਤਾਂ ਜਦੋਂ ਘੁੰਮਦੀਆਂ ਸੀਗੀਆਂ, ਪੈਰ ਪਿੱਛੇ ਨੂੰ ਕਰਦੇ ਸੀਗੇ। ਇਹਨਾਂ ਨੇ ਤਾਂ ਬਹੁਤ ਕੀਤਾ, ਬਹੁਤ ਡਰਾਏ ਨੇ।
ਇੱਕ ਇੱਕ ਕੋਈ ਇੱਕ ਤਾਂ ਸਾਡੇ ਨਜ਼ਰ।
ਉਹ ਦਿਖਿਆ ਹੀ ਨਹੀਂ, ਆਪ ਹੀ ਤਾਂ ਖੜਦੇ ਸੀਗੇ ਜਾ ਕੇ, ਜਿਹੜਾ ਅਸੀਂ ਦੇਖਣ ਜਾਂਦੇ ਸੀਗੇ। ਹਾਂ, ਕਿਉਂਕਿ ਇਹ ਚੰਡੀਗੜ੍ਹ ਤੇ ਸੀਗੀ ਤੇ ਇਹੀ ਖੜਦੀ ਹੁੰਦੀ ਸੀ ਉੱਥੇ, ਇਹਦਾ ਹੀ ਚਰਚਾ ਸੀ।
ਸਾਡੇ ਮੱਡ ਆਈਲੈਂਡ ਨਹੀਂ ਇਹਨਾਂ ਨੇ।
ਤੁਹਾਡੇ ਘਰਦਿਆਂ ਨੂੰ ਕਦੋਂ ਪਤਾ ਲੱਗਿਆ ਵੀ ਸਾਡੇ ਘਰੇ ਕੌਣ ਜੰਮ ਪਿਆ? ਇਹ ਤਾਂ ਬਹੁਤ ਦਲੇਰ ਨੇ। ਇਹਦਾ ਮਤਲਬ ਪੈਰ ਪੈਰ ਤੇ ਡਰਦੀ ਆ। ਮਤਲਬ ਜਿਹਨੂੰ ਪੁੱਛੋ ਵੀ ਤੂੰ ਲਾਸਟ ਟਾਈਮ ਕਦੋਂ ਡਰੀ ਸੀ, ਇਹ ਕਹਿੰਦੀ ਮੇਰਾ ਤਾਂ ਨੌ ਸਾਢੇ ਨੌ ਮਿੰਟ ਤਾਂ ਹੋ ਗਏ ਆਇਆ ਹੈ।
ਮੈਂ ਮਹੀਨੇ ਵਿੱਚ ਨੱਬੇ ਨੱਬੇ ਦਿਲ ਤੋੜਦੀ ਆ, ਮਹੀਨੇ ਪਤਾ ਨਹੀਂ ਕਿੰਨੇ ਤੋੜੂੰਗੀ।
ਮੈਨੂੰ ਪੱਕਾ ਪਤਾ ਜੇ ਮੈਂ ਇਹਨਾਂ ਨਾਲ ਦਸ ਮਿੰਟ ਖੜ ਕੇ ਗੱਲਾਂ ਮਾਰੀਆਂ ਤਾਂ ਕੰਧਾਂ 'ਚ ਵੱਜਦਾ ਫਿਰੂੰਗਾ। ਮੈਂ ਆਪ ਡਰਨ ਲੱਗ ਜਾਣਾ ਵਾ। ਚੰਗਾ ਭਲਾ ਸਾਰਿਆਂ ਨੂੰ ਹੌਸਲਾ ਦਿੰਦਾ ਵੀ ਆਹ ਚੀਜ਼ਾਂ ਨਹੀਂ ਹੁੰਦੀਆਂ, ਇਹ ਨਹੀਂ ਹੁੰਦੀਆਂ। ਇਹ ਤਾਂ ਯਾਰ ਪੈਰ ਪੈਰ ਤੇ ਡਰਦੀਆਂ ਨੇ। ਹਾਂ, ਇਹ ਤਾਂ ਸਿਰੇ ਦੀਆਂ ਡਰਪੋਕ ਨੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਫਿਲਮ ਆ ਰਹੀ ਹੈ Jatt Nuu Chudail ਟੱਕਰੀ ਤੇ ਸਟਾਰਕਾਸਟ ਮੇਰੇ ਨਾਲ ਹੈਗੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਫਿਰ ਫਿਲਮ ਦੇ ਬਾਰੇ ਜ਼ਰੂਰ ਜਾਣਾਂਗੇ ਕੀ ਹੈ ਫਿਲਮ ਦੇ ਵਿੱਚ ਖਾਸ। ਸੋ ਗਿੱਪੀ ਜੀ, ਬਹੁਤ ਬਹੁਤ ਸਵਾਗਤ ਹੈ ਤੇ ਸਤਿ ਸ਼੍ਰੀ ਅਕਾਲ।
Thank you ਜੀ, thank you ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਭਾਜੀ ਉਹਨਾਂ ਨਾਲ ਕਰ ਲੈਂਦੇ ਗੱਲ, ਇਹਨਾਂ ਦੀ ਰਹਿ ਰਹਿ ਗਿਆ ਵਿੱਚ ਇਹਨਾਂ ਦਾ। ਆਹ।
ਸੋ ਸਰਗੁਣ, ਤੁਹਾਡਾ ਵੀ ਸਵਾਗਤ ਹੈ, ਰੂਪੀ ਤੁਹਾਡਾ ਵੀ ਸਵਾਗਤ ਹੈ।
Thank you ਜੀ।
ਸੋ ਮੈਂ ਨਾ ਸੱਚੀ ਜਾਣਨਾ ਚਾਹੁੰਦੀ ਹਾਂ, ਜਿਹੜੇ ਸੈਟਸ ਤਿਆਰ ਕੀਤੇ ਨੇ ਐਕਚੁਅਲ ਦੇ ਵਿੱਚ ਰੀਅਲ ਫੀਲਿੰਗ ਆ ਰਹੀ ਹੈ, ਹੈ ਨਾ? ਸੋ ਟਾਈਟਲ ਦੇ ਨਾਲ ਮੈਚ ਕਰਦੇ, ਤੇ ਮੈਨੂੰ ਇਹ ਦੱਸੋ ਪਹਿਲਾਂ ਕਿ ਇਸ ਤਰ੍ਹਾਂ ਦਾ ਕਦੇ ਰਿਐਲਿਟੀ ਦੇ ਵਿੱਚ ਤੁਸੀਂ ਐਕਸਪੀਰੀਅੰਸ ਕੀਤੇ ਨੇ ਇਦਾਂ ਦੀਆਂ ਚੀਜ਼ਾਂ?
ਨਹੀਂ, ਇਹ ਤਾਂ ਐਕਚੁਅਲੀ ਸਰਗੁਣ ਬੰਬੇ ਤੋਂ ਲੈ ਕੇ ਆਏ। ਉੱਥੇ ਇਹਨਾਂ ਦਾ ਘਰ ਐਵੇਂ ਦਾ ਹੀ ਸੀਗਾ ਨਾ, ਇਹ ਘਰ ਦੇ ਜਿਹੜਾ ਮੇਨ ਦਾ ਗੇਟ ਆ ਉਹ ਐਵੇਂ ਸੀ। ਇਹਨਾਂ ਨੇ ਉੱਥੇ ਸਮਾਨ ਪਿਆ ਸੀਗਾ, ਇਹਨਾਂ ਨੇ ਕਿਹਾ ਵੀ ਚਲੋ ਚੱਕ ਲਿਆਉਂਦੇ ਆ। ਘਰੇ ਇਹ ਕਰਦੇ ਆ ਜਾਦੂ ਟੂਣੇ। ਹਾਂ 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 ਹਾਂ।
ਤੇ ਬਚਪਨ 'ਚ ਇਹਨਾਂ ਛੋਟੇ ਹੁੰਦੇ ਦਾ ਨਾਂ ਵੀ ਟੀਟੀ ਸੀ ਨਾ, ਟੋਣਾ ਟੋਣਾ ਟੱਪ ਗਿਆ ਜੀ ਇਹ, ਟੋਣਾ ਟੱਪੇ ਸੀ ਜਿਹੜਾ, ਉਸ ਤੋਂ ਬਾਅਦ ਦੇ ਇਦਾਂ ਦੇ ਹੋ ਗਏ ਨੇ ਇਹ। ਸੋ ਉਸ ਤੋਂ ਬਾਅਦ ਬਹੁਤ ਇਟਸ ਮਤਲਬ, ਬਟ ਐ ਨਹੀਂ ਹੈ ਕਿ ਕੋਈ ਡਰਾਉਣੀ ਭੂਤ ਹੈ ਜਾਂ ਕੁਛ ਇਦਾਂ ਦੀ ਹੈ। ਬੜੇ ਫਨ ਲਵਿੰਗ ਨੇ, ਵਧੀਆ ਗੱਲਾਂ ਮਾਰਦੇ ਆ, ਹਾ ਹੀ ਕਰਦੇ ਆ। ਜਾਦੂ ਜੁਦੂ ਇਹਨਾਂ ਦਾ ਕੋਈ ਆਉਂਦਾ ਨਹੀਂ, ਨਲਾਇਕ ਜੀ ਭੂਤ ਹੈ। ਦੱਸੋ ਬਾਕੀ ਆਪਣੇ ਬਾਰੇ ਦੱਸੋ ਤੁਸੀਂ।
ਹਾਂ, ਇਹ ਮਤਲਬ ਜੋ ਵੀ ਕਹਿ ਰਹੇ ਨੇ ਇਹ ਸੱਚ?
ਟੂਣੇ ਟੱਪਣੇ ਵਾਲੀ ਗੱਲ ਸੱਚ ਕਿ ਨਹੀਂ?
ਟੂਣੇ ਟੱਪਣੇ ਵਾਲੀ ਗੱਲ ਕੋਈ ਸੱਚ ਨਹੀਂ। ਮੈਨੂੰ ਭੂਤ ਬੁਲਾਉਣ ਦਾ ਬਹੁਤ ਸ਼ੌਂਕ ਸੀ ਬਚਪਨ ਤੋਂ ਹੀ, ਤਾਂ ਮੈਂ ਬਹੁਤ ਬੁਲਾਉਣ ਦੀ ਕੋਸ਼ਿਸ਼ ਕੀਤੀ ਪਰ ਕੋਈ ਆਇਆ ਨਹੀਂ।
ਸੋ ਓਕੇ, ਕਿਸ ਤਰ੍ਹਾਂ ਕਰਦੇ ਸੀਗੇ ਟਰਾਈ ਤੁਸੀਂ ਕਿ ਭੂਤ ਤੁਹਾਡੇ ਤੱਕ ਪਹੁੰਚੇ?
ਉਹ ਜਿਹੜਾ ਉਹ ਪੇਪਰ ਤੇ ਨਹੀਂ,
ਇਹ ਅੰਗਰੇਜ਼ੀ ਵਾਲਾ ਕਰਦੇ ਸੀ, ਅੰਗਰੇਜ਼ੀ ਵਾਲਾ ਜਿਹੜਾ ਆਪਣੇ ਵਾਲੇ।
ਜਿਹੜਾ ਪੇਪਰ ਤੇ ਨਹੀਂ ਕਰਦੇ, ਊਈਜਾ ਬੋਰਡ ਜਿਹੜਾ ਬਣਾ ਕੇ ਕਰਦੇ ਸੀ, ਕੈਂਡਲ ਕੁੰਡਲ ਰੱਖ ਕੇ ਉਹ ਸਿੱਕੇ ਦੇ ਅੰਦਰ, ਉਵੇਂ ਕਰਦੇ ਸੀ ਆਪਾਂ।
ਓਕੇ, ਸੋ ਰੂਪੀ, ਤੁਸੀਂ ਐਕਸਪੀਰੀਅੰਸ ਕੀਤਾ ਕਦੇ ਇਹਨਾਂ ਚੀਜ਼ਾਂ ਨੂੰ?
ਨਾ ਜੀ, ਕਦੇ ਵੀ ਨਹੀਂ।
ਓਕੇ, ਤਾਂ ਤੁਸੀਂ ਪਹਿਲਾਂ ਦੱਸੋ, ਘੱਟ ਕਿਉਂ ਜਵਾਬ ਦਿੰਦੇ ਹੋ?
ਮੈਂ ਕਦੋਂ ਨਹੀਂ ਨਹੀਂ ਮੈਂ ਜਾ ਮੈਂ ਕੋਸ਼ਿਸ਼ ਤਾਂ ਕਰਦੀ ਹਾਂ ਜ਼ਿਆਦਾ ਦੇਣ ਦੀ, ਹੁਣ ਹੁਣ ਥੋੜੀ ਜਿਹੀ ਇੰਪਰੂਵ ਹੋਈ ਹਾਂ।
ਹਾਂ, ਲੇਕਿਨ ਇਹ ਵੈਸੇ ਘੱਟ ਬੋਲਦੇ ਨੇ, ਪਰ ਜਿਹੜਾ ਤੁਹਾਡਾ ਰੀਸੈਂਟਲੀ Song release ਹੋਇਆ ਹੈ, ਉਹਦੇ ਵਿੱਚ ਤਾਂ ਕਿਆ ਇਹਨਾਂ ਨੇ ਐਨਰਜੀ ਦਿਖਾਈ ਹੈ ਸਰਗੁਣ, ਤੁਹਾਡੇ ਵਾਂਗ ਪ੍ਰੋਪਰ।
ਮੈਂ ਕਹਿ ਰਹੀ ਹਾਂ ਕਿ ਆ ਵੈਸੇ ਵੀ ਬਹੁਤ ਐਨਰਜੈਟਿਕ ਆ। ਆ ਇੰਟਰਵਿਊਜ਼ ਜਾ ਕੇ ਥੋੜੀ ਜਿਹੀ ਐਂ ਊਂ ਹੋ ਗਈ ਆ, ਵੈਸੇ ਤਾਂ ਬਹੁਤ ਬੋਲਦੀ ਆ ਪਿੱਛੇ।
ਮੈਂ ਨਹੀਂ ਪਰ ਦੇਖੀ ਬਹੁਤੀ ਬੋਲਦੀ, ਮੈਂ ਤਾਂ ਇੰਨੀ ਕੀ ਦੇਖੀ ਆ, ਇੰਨੀ ਕੀ ਬੋਲਦੀ।
ਨਹੀਂ, ਮੈਂ ਗਿੱਪੀ ਸਰ ਮੂਹਰੇ ਵੀ ਨਹੀਂ, ਮਤਲਬ ਘੱਟ ਹੀ ਬੋਲਦੀ ਹਾਂ।
ਹਾਂ, ਇਹਨਾਂ ਦੇ ਮੂਹਰੇ ਘੱਟ ਬੋਲਦੀ ਆ।
ਓਕੇ, ਸੋ ਜਦੋਂ ਇਹ ਸਕ੍ਰਿਪਟ ਵਗੈਰਾ ਤੁਹਾਡੇ ਕੋਲੇ ਪਹੁੰਚਦੀ ਹੈ, ਲਾਈਕ ਅਮਰ ਸਰ ਤੁਹਾਨੂੰ ਦਿਖਾਉਂਦੇ ਨੇ, ਸੋ ਕਿਸ ਤਰ੍ਹਾਂ ਤੁਹਾਡੇ ਜ਼ਿਹਨ ਚ ਆਇਆ ਕਿ ਇਹਦਾ ਨਾਮ ਇਹੀ ਹੋਣਾ ਚਾਹੀਦਾ, Jatt Nuu Chudail ਟੱਕਰੀ, ਔਰ ਅਗਰ ਚੁੜੇਲਾਂ ਹੋਣ ਤਾਂ, <laughs> ਸੌਰੀ ਟੂ ਸੇ, ਰੂਪੀ ਔਰ ਸਰਗੁਣ ਹੋਣ, ਬਹੁਤ ਪਿਆਰੇ ਹੋ ਤੁਸੀਂ ਯਾਰ, ਸੋ ਨਾਮ ਤੁਹਾਡਾ?
ਇਹੀ ਹੈ, ਚੁੜੇਲ ਤਾਂ ਨਹੀਂ ਹੈਗੀ।
ਅਮ ਨਹੀਂ, ਜਦੋਂ ਪਹਿਲੀ ਵਾਰੀ ਅੰਬਰ ਨੇ ਸਕ੍ਰਿਪਟ ਸੁਣਾਈ ਸੀ, ਵਨ ਲਾਈਨ ਸੁਣਾਈ ਸੀ, ਤਾਂ ਮੈਨੂੰ ਬਹੁਤ ਵਧੀਆ ਲੱਗੀ। ਤੇ ਓਬਵੀਅਸ ਗੱਲ ਸੀ ਕਿ ਉਹਨੇ ਮੈਨੂੰ ਸੁਣਾਈ ਹੈ ਤਾਂ ਮਤਲਬ ਮੈਂ ਹੀ ਚੁੜੈਲ ਹਾਂ, ਵਰਨਾ ਉਹ ਮੈਨੂੰ ਕਿਉਂ ਸੁਣਾ ਰਿਹਾ। ਪਰ ਮੈਨੂੰ ਤਾਂ ਵੈਸੇ ਵੀ because character ਮੈਨੂੰ ਬਹੁਤ ਵਧੀਆ ਲੱਗਿਆ ਤੇ ਮੈਨੂੰ ਤਾਂ ਲੱਗਦਾ ਮੇਰੀ ਆਪ ਦੀ ਬਾਇਓਪਿਕ ਆ, ਤਾਂ ਮੈਂ ਬਹੁਤ ਵਧੀਆ ਤਰੀਕੇ ਨਾਲ ਇਸ ਗੱਲ ਨੂੰ ਲਿਆ ਆ। ਦੂਜੀ ਗੱਲ ਇਹ ਕਿ ਜਿਹੜੀ ਤੁਸੀਂ ਗੱਲ ਕੀਤੀ ਟਾਈਟਲ ਦੀ, ਟਾਈਟਲ ਸਾਡੇ ਕੋਲ ਐਕਚੁਅਲੀ ਤਿੰਨ ਚਾਰ ਟਾਈਟਲ ਸੀ, ਸਾਰਿਆਂ 'ਚ ਜੱਟ ਤੇ ਚੁੜੈਲ ਕਾਮਨ ਸੀ, ਪਰ Jatt Nuu Chudail ਟੱਕਰੀ, ਵੈਸੇ ਹੀ ਦੋ ਚਾਰ ਹੋਰ ਟਾਈਟਲ ਸੀ ਸਾਡੇ ਕੋਲ। ਬਟ ਇਹਦਾ ਹੁੰਦਾ ਨਾ ਕਿ ਕੁਛ ਕੁਛ ਚੀਜ਼ਾਂ ਨੂੰ ਬੋਲਣ ਦਾ ਇੱਕ ਰਾਈਮ ਜਿਹਾ ਪੈਂਦਾ। ਮੈਂ ਦੋ ਕੁ ਵਾਰੀ ਆਪਦੇ ਪਾਪਾ ਨੂੰ ਬੋਲਿਆ ਹੈ ਨਾ, ਮੈंने ਕਹਾ ਪਾਪਾ ਮੇਰੀ ਫਿਲਮ ਆ ਰਹੀ Jatt Nuu Chudail ਟੱਕਰੀ, ਉਹ ਬਹੁਤ ਹੱਸੇ। ਫਿਰ ਆਪਾਂ ਕਿਤੇ ਪਾਰਟੀ ਤੇ ਗਏ, ਕਹਿੰਦੇ ਇਹਦੀ ਫਿਲਮ ਆ ਰਹੀ Jatt Nuu Chudail ਟੱਕਰੀ, ਔਰ ਆਪ ਹੀ ਹੱਸ ਪਏ, ਉਹ ਵੀ ਹੱਸ ਪਏ। ਮੈਂ ਕਿਹਾ ਓਕੇ। ਬਟ ਹੁੰਦਾ ਨਾ ਕਿ ਕਦੇ ਕਦੇ ਕੋਈ ਚੀਜ਼ਾਂ ਨੂੰ ਸੁਣ ਕੇ ਤੁਹਾਨੂੰ ਇੱਕ ਮਜ਼ਾ ਜਿਹਾ ਆਉਂਦਾ, ਉਵੇਂ ਦਾ ਟਾਈਟਲ ਚਾਹੀਦਾ ਸੀ ਸਾਨੂੰ।
ਓਕੇ, ਸੋ ਗਿੱਪੀ, ਅ, ਪਿੱਛੇ ਪੋਸਟਰ ਮੈਂ ਦੇਖ ਰਹੀ ਹਾਂ, ਬਹੁਤ ਜਿਹੜੇ ਤੁਸੀਂ ਐਕਸਪ੍ਰੈਸ਼ਨਸ ਦੇ ਰਹੇ ਹੋ, ਪਲੀਜ਼ ਇਹਨਾਂ ਨੂੰ ਡਿਸਕ੍ਰਾਈਬ ਕਰੋ ਕਿ ਕੀ ਚੱਲ ਰਿਹਾ ਸੀ ਜ਼ਿਹਨ 'ਚ ਔਰ ਇਹ ਜਿਹੜੇ ਐਕਸਪ੍ਰੈਸ਼ਨਸ ਨੇ ਕਿਉਂ, ਕਿ ਸਰਗੁਣ ਦੀ ਜ਼ਿਆਦਾ ਚੱਲ ਰਹੀ ਹੈ ਔਰ ਰੂਪੀ ਦੀ ਲਾਈਕ ਵੀਰ ਦੀ?
ਨਹੀਂ, ਇਹਦੀ ਚੱਲ ਤਾਂ ਦੇਖੋ ਇਹਦੀ ਹੋ ਰਹੀ ਹੈ, ਕਿਉਂਕਿ ਹੁਣ ਚੱਲ ਥੋੜੀ ਰਹੀ ਹੈ, ਚਲਾ ਰਹੀ ਹੈ, ਹਨਾ। ਹੁਣ ਸਾਡੀ ਕੋਈ ਵਾਹ ਨਹੀਂ ਚੱਲਦੀ ਹੈਗੀ। ਇਹਨੂੰ ਕੋਈ ਜਾਦੂ ਟੂਣੇ ਨੇ ਜਿਹੜਾ ਬਚਪਨ 'ਚ ਟੀਟੀ ਹੈ ਨਾ ਕੰਮ ਕੀਤਾ, ਟੂਣਾ ਟੱਪੀ ਹੋਈ ਹੈ ਇਹ।
ਇਹ ਉੱਥੇ ਮਾਰਦੀ ਹੈ ਜਾਦੂ ਮੰਤਰ, ਕਿਸੇ ਨੂੰ ਹਵਾ 'ਚ ਉਡਾ ਦਿੰਦੀ ਆ। ਮੇਰੇ ਟੱਬਰ ਦਾ ਸੱਤਿਆਨਾਸ਼ ਕੀਤਾ ਹੋਇਆ, ਮੇਰੀ ਬੇਬੇ ਹਵਾ 'ਚ ਉੱਡ ਰਹੀ ਆ। ਪਿੰਡ 'ਚ ਬਾਜੀ ਪੈਂਦੀ ਹੁੰਦੀ ਸੀਗੀ, ਐਂ ਕਰਕੇ ਉਹ ਆਉਂਦੇ ਹੁੰਦੇ ਕਿ ਮੈਂ ਤਾਂ ਛੋਟੇ ਹੁੰਦੇ ਨੇ ਬਹੁਤ ਦੇਖੀਆਂ ਨੇ ਸਾਡੇ ਪਿੰਡ, ਐਂ ਕਰਕੇ ਮੰਜਾ ਲਾਇਆ ਹੁੰਦਾ ਸੀਗਾ, ਉਹ ਮੰਜੇ ਦੇ ਉੱਤੇ ਦੀ ਟੱਪ ਕੇ ਜਾਂਦੇ ਹੁੰਦੇ ਸੀਗੇ, ਹੈ ਨਾ। ਅਤੇ ਇਹਦੇ 'ਚ ਨਿਰਮਲ ਰਿਸ਼ੀ ਮੈਮ ਉੱਦਾਂ ਕਰਾਤੀ, ਬਾਜੀ ਪਵਾਤੀ, ਹੈ ਨਾ, ਅਤੇ ਮੈਂ ਹੈਰਾਨ ਸੀ ਅਤੇ ਬੜਾ ਕੁਝ ਕਰਾਇਆ। ਸੋ ਉਸ ਕਰਕੇ ਐਕਸਪ੍ਰੈਸ਼ਨ ਆ ਮੇਰਾ ਕਿ ਬਖਸ਼ ਦੇ ਸਾਨੂੰ, ਕਿਉਂ ਐਂ ਕਰ ਰਹੀ ਆ।
ਸੋ ਇਹ ਚੀਜ਼ਾਂ ਕਿਸ ਤਰ੍ਹਾਂ ਐਡੀਟਿੰਗ ਲਈ ਪੋਸੀਬਲ ਹੋਈਆਂ? ਕਿਉਂਕਿ ਇਹਨਾਂ ਦੀਆਂ ਅੱਖਾਂ ਦੇ ਕਲਰ ਚੇਂਜ ਹੋ ਰਹੇ ਨੇ, ਕਦੀ ਮੱਖੀ ਬਣ ਰਹੇ ਨੇ, ਕਦੀ ਕੁਛ ਹੋ ਰਿਹਾ, ਕਦੀ ਇਹ ਸਭ ਚੀਜ਼ਾਂ ਐਡੀਟਿੰਗ 'ਚ ਵੀ ਤੁਸੀਂ ਨਾਲ ਸੀਗੇ ਜਦੋਂ?
ਜੀ ਜੀ ਐਕਚੁਅਲੀ ਕੀ ਹੈ ਕਿ ਦੇਖੋ, ਇਹ ਵੀ ਐਫ ਐਕਸ ਦਾ ਪਾਰਟ ਹੈ। ਵੀ ਐਫ ਐਕਸ ਦੀ ਟੀਮ ਸੈੱਟ ਦੇ ਉੱਤੇ ਨਾਲ ਸੀਗੀ। ਫਿਲਮ ਮਹਿੰਗੀ ਫਿਲਮ ਹੈ ਅਤੇ ਸਾਰੀਆਂ ਚੀਜ਼ਾਂ, ਕਿਉਂਕਿ ਇੰਨਾ ਜ਼ਿਆਦਾ ਵੀ ਐਫ ਐਕਸ ਕਰਨਾ, ਕਿਉਂਕਿ ਸਰਗੁਣ ਦਾ ਤਾਂ ਸਾਰੀ ਫਿਲਮ ਚਾਹੀਏ, ਜਿੱਥੋਂ ਜੇ ਇਹਦਾ ਜੀਅ ਲੱਗਦਾ ਉੱਥੋਂ ਹੀ ਨਿਕਲ ਆਉਂਦੀ ਹੈ। ਕਦੇ ਕੰਧ 'ਚੋਂ ਆ ਜਾਂਦੀ ਆ ਬਾਹਰ, ਕਦੇ ਧਰਤੀ 'ਚੋਂ ਆ ਜਾਂਦੀ ਆ, ਕਦੇ ਉੱਡਦੀ ਆ, ਕਦੇ ਹਵਾ 'ਚ ਐਂ ਜਾਂਦੀ ਹੁੰਦੀ ਆ, ਕਦੇ ਮੈਨੂੰ ਚੱਕ ਲੈਂਦੀ ਆ, ਐਂ ਹੋ ਜਾਂਦਾ ਮੈਂ, ਹੈ ਨਾ। ਉਹ ਸਾਰੀਆਂ ਚੀਜ਼ਾਂ ਵੀ ਐਫ ਐਕਸ 'ਚ ਹੀ ਹੋਈਆਂ ਨੇ। ਸੋ ਕਲਰ ਅੱਖਾਂ ਦੇ ਚੇਂਜ ਕਰਨੇ, ਕਦੇ ਪੈਰ ਘੁੰਮ ਜਾਂਦੇ ਆ, ਕਦੇ ਕੁਛ ਹੁੰਦੇ ਆ। ਸੋ ਬਟ ਬਹੁਤ ਵਧੀਆ ਐਗਜ਼ੀਕਿਊਟ ਹੋਈਆਂ ਨੇ, ਬੜੀਆਂ ਵਧੀਆ ਬਣ ਕੇ ਆਈਆਂ ਨੇ। ਸੋ ਵੀ ਐਫ ਐਕਸ ਦਾ ਪਾਰਟ ਸੀ, ਉਹਨਾਂ ਦੀ ਟੀਮ ਪ੍ਰੈਜ਼ੈਂਟ ਰਹੀ ਆ ਸਾਰਾ ਟਾਈਮ ਉੱਥੇ।
ਓਕੇ, ਸੋ ਰੂਪੀ, ਬਹੁਤ ਸਾਰੀਆਂ ਫਿਲਮਾਂ ਵੀ ਕੀਤੀਆਂ ਹੋਣਗੀਆਂ, ਕੰਮ ਵੀ ਕੀਤਾ ਹੋਵੇਗਾ, ਲੇਕਿਨ ਇਹ ਐਕਸਪੀਰੀਅੰਸ ਪਰਸਨਲੀ ਮੈਂ ਜਾਣਨਾ ਚਾਹੁੰਦੀ ਕਿਸ ਤਰ੍ਹਾਂ ਦਾ ਸੀਗਾ, ਕਿਉਂਕਿ ਅਸੀਂ ਗਲੈਮਰਸ ਕੈਰੈਕਟਰਸ ਕਰ ਲੈਂਦੇ ਹਾਂ, ਇੱਕ ਦੇਸੀ ਅੰਦਾਜ਼ ਦੇ ਵਿੱਚ ਅ, ਸਰਗੁਣ ਵਾਂਗ ਤੁਸੀਂ ਵੀ ਉਨੀ ਹੀ ਐਨਰਜੀ ਦਿਖਾਈ ਹੈ ਹੈ ਨਾ ਆਪਣੇ ਕੈਰੈਕਟਰ ਦੇ ਲਈ, ਔਰ ਖਾਸ ਕਰਕੇ ਚੁੜੈਲ ਦਾ ਟਾਈਟਲ, ਰਾਈਟ? ਸੋ ਇਹ ਮੈਨੂੰ ਜ਼ਰੂਰ ਦੱਸੋ ਤੁਸੀਂ।
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ, ਬਹੁਤ ਫਨ ਸੀਗਾ। ਅਸੀਂ ਜੋ ਸ਼ੂਟ ਕੀਤਾ ਹਾਈ ਬੂ ਗਾਣਾ ਤੁਸੀਂ ਦੇਖਿਆ ਜਿਹੜਾ ਕੱਲ੍ਹ ਆਇਆ, ਉਹ ਔਖਾ ਵੀ ਸੀਗਾ ਕਿਉਂਕਿ ਐਨਰਜੀ ਨਹੀਂ ਉਹਦੇ ਲਈ ਰਿਕੁਆਇਰਡ ਸੀਗੀ, ਪਰ ਉਹਦਾ ਫਨ ਵੀ ਬਹੁਤ ਜ਼ਿਆਦਾ ਸੀਗਾ। ਸੋ ਸਾਰੀ ਫਿਲਮ ਹੀ ਇੱਦਾਂ ਲੰਘੀ ਆ, ਬਹੁਤ ਫਨ ਸੀ।
ਸੋ ਇਹ ਇਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਆਹ ਤਾਂ ਮੇਰੇ ਸਾਥੀ ਮਿੱਤਰ ਨੇ ਜੀ।
ਇਹ ਇਹਦਾ ਵਿਚਾਰੇ ਦੇਖੋ, ਇਹ ਵੀ ਇਹ ਵੀ ਇੰਨੇ ਥੱਕ ਕੇ ਪਰੇ ਨੂੰ ਮੂੰਹ ਕਰੀ ਬੈਠਾ ਵਾ। ਆ ਇੱਧਰ ਹੁਣ ਦੇਖ ਤੇਰੀ ਹੋਈ।
ਐਕਚੁਅਲੀ ਇਹਨਾਂ ਦੀ ਜਿਹੜੀ ਆਤਮਾ ਹੈ ਉਹ ਹਜੇ ਬਰਨਾਲਾ ਗਈ ਆ।
ਓਕੇ
ਅਹ ਕਹਿੰਦੇ ਸੀ ਉੱਥੇ ਕੋਈ ਕੰਮ ਆ ਉਹਨਾਂ ਨੂੰ। ਇੱਕ ਉਹ ਵਾਲੇ ਸਾਡੇ ਜਲੰਧਰ ਗਏ ਹੋਏ ਨੇ, ਉਹ ਕਹਿੰਦੇ ਮੈਂ ਪ੍ਰਮੋਸ਼ਨ ਲਈ ਚੱਲ ਜਾਣਾ ਤੁਹਾਡੀ ਫਿਲਮ ਦੀ।
ਓਕੇ
ਮੈਂ ਕਿਹਾ ਐਂ ਕਰ ਲਓ ਤੁਸੀਂ, ਹੈ ਨਾ, ਤਾਂ ਉਹ ਪ੍ਰਮੋਸ਼ਨ ਤੇ ਨਿਕਲੇ ਹੋਏ ਨੇ। ਆਹ ਬਰਨਾਲਾ ਗਏ, ਇਹਨਾਂ ਦਾ ਕੋਈ ਪਰਸਨਲ ਕੰਮ ਸੀ, ਇਹਨਾਂ ਨੇ ਕਿਸੇ ਨੂੰ,
ਓਕੇ, ਇਹ ਮਤਲਬ ਪਰਸਨਲ ਗੱਲਬਾਤ ਹੁੰਦੀ ਰਹਿੰਦੀ ਇਹਨਾਂ ਨਾਲ?
ਹੂੰ
ਹਾਂਜੀ ਹਾਂਜੀ, ਇਹਨਾਂ ਨੇ ਕਿਸੇ 'ਚ ਵੜਨਾ ਸੀ, ਪਤਾ ਨਹੀਂ ਕੋਈ ਕੰਮ ਕੁੰਮ ਕਰਾਉਣਾ ਸੀ, ਉੱਥੇ ਗਏ ਨੇ।
ਸੋ ਐਕਚੁਅਲ ਸੋ ਐਕਚੁਅਲ ਅਗਰ ਲਾਈਕ ਤੁਹਾਨੂੰ ਕਿਸੇ ਨੂੰ ਡਰਾਉਣ ਦਾ ਮੌਕਾ ਮਿਲੇ ਮੂਵੀ ਤੋਂ ਹਟ ਕੇ, ਸੋ ਕਿਸ ਤਰ੍ਹਾਂ, ਅਗਰ ਕਦੇ ਕਿਸੇ ਨੂੰ ਡਰਾਇਆ ਵੀ ਹੋਵੇ ਤਾਂ ਸਰਗੁਣ ਨੇ ਕਿਸ ਤਰ੍ਹਾਂ ਡਰਾਇਆ ਹੋਊ?
ਕੱਲ ਹੀ ਰੂਪੀ ਨੂੰ ਡਰਾਇਆ ਤਾਂ ਤਰਾਹ ਕੱਢਦਾ। ਮੈਂ ਹੁਣੇ ਰੀਲ ਪਾਉਣ ਹੀ ਵਾਲੀ ਸੀ, ਤੁਹਾਨੂੰ ਪਤਾ ਲੱਗ ਜੂਗਾ। ਆਹ ਵਿਚਾਰੇ ਉਹ ਪੂਰੀ ਰੀਲ 'ਚ ਤਾਂ ਆਹ ਥੱਲੇ ਬਈ ਆ, ਉੱਤੇ ਆਈ ਆ, ਐਂ ਜਿਵੇਂ ਦੇਖਦਾ ਨਹੀਂ ਜਵਾਕ ਕਿ ਕੀ ਕੀਤਾ, ਆਹ ਕਿਉਂ ਕੀਤਾ।
ਤੈਨੂੰ ਪੂਰੀ ਰੀਲ 'ਚ ਪਤਾ ਤਾਂ ਲੱਗਾ, ਦੇਖੀ ਬੱਚੇ, ਤੈਨੂੰ ਪਤਾ ਤਾਂ ਲੱਗ ਗਿਆ ਨਾ, ਤੈਨੂੰ ਇਹਨੇ ਡਰਾਇਆ ਕੱਲ।
ਓਕੇ, ਸੋ ਰਿਐਲਿਟੀ ਦੇ ਵਿੱਚ ਅਸੀਂ ਭੂਤਾਂ ਚੁੜੈਲਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਪੈਰ ਪੁੱਠੇ ਹੁੰਦੇ ਨੇ, ਰਾਈਟ?
ਹਾਂਜੀ।
ਸੋ ਇਹ ਕਦੇ ਦੇਖਿਆ ਜਾਂ ਤੁਸੀਂ ਵੀ ਸੁਣਿਆ ਹੋਊਗਾ ਹੈ ਨਾ ਕਿ ਅ, ਅ, ਕਿਸੇ ਚੌਂਕ ਤੇ ਜਾਂ ਕਦੇ ਕਹਿੰਦੇ ਨਾ ਕਿ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਇਹ ਚੌਂਕ ਪਾਰ ਨਹੀਂ ਕਰਨਾ ਕਿਉਂਕਿ ਇੱਥੇ ਭੂਤਾਂ ਚੁੜੈਲਾਂ ਚਿੱਟੇ ਕੱਪੜੇ ਪਾ ਕੇ ਪੁੱਠੇ ਪੈਰ ਹੁੰਦੇ ਨੇ ਉਹਨਾਂ ਦੇ ਲਈ। ਸੋ ਇਹ ਚੀਜ਼ਾਂ ਕਦੀ ਸੁਣੀਆਂ, ਕਦੀ ਦੇਖੀਆਂ, ਕਦੀ ਸਾਨੂੰ ਇਸ ਫਿਲਮ 'ਚ ਇਦਾਂ ਦਾ ਕੁਝ ਪੁੱਠੇ ਪੈਰਾਂ ਵਾਲਾ ਕੁਝ ਦੇਖਣ ਨੂੰ ਮਿਲੇ?
ਅਸੀਂ ਨਾ ਜਦੋਂ ਪੜ੍ਹਦੇ ਹੁੰਦੇ ਸੀਗੇ, ਮੈਂ ਇੱਥੇ ਚੰਡੀਗੜ੍ਹ ਸੋਲਾਂ ਮਾਡਲ 'ਚ ਪੜ੍ਹਦਾ ਸੀਗਾ, ਅਤੇ ਉੱਥੋਂ ਨਾ ਅਸੀਂ ਉੱਪਰ ਨੂੰ ਜਾਂਦੇ ਸੀ ਡਕਸ਼ਈ ਕੋਲੇ ਨਾ, ਉੱਥੇ ਇੱਕ ਕਬਰਸਤਾਨ ਸੀਗਾ ਅਤੇ ਗ੍ਰੇਵਯਾਰਡ ਆ, ਅਤੇ ਉਹਦੇ 'ਚ ਨਾ ਕਹਿੰਦੇ ਸੀ ਵੀ ਇਹਦੇ ਅੰਦਰ ਭੂਤਾਂ ਨੇ, ਬੜਾ ਕੁਛ ਹੈ, ਹੈ ਨਾ। ਹੁਣ ਅਸੀਂ ਰਾਤ ਨੂੰ ਪੰਜ ਛੇ ਜਾਣੇ ਅਤੇ ਇੱਕ ਸਾਡੇ ਦੋਸਤ ਕੋਲ ਮਰੂਤੀ ਵੈਨ ਜੀ ਸੀਗੀ, ਅਸੀਂ ਉਹ ਲੈ ਕੇ ਉੱਤੇ ਚਲੇ ਗਏ ਅਤੇ ਉਹਦੀ ਨਾ ਬਾਹਰੋਂ ਕੰਧ ਬੜੀ ਉੱਚੀ ਸੀਗੀ, ਹੈ ਨਾ। ਅਤੇ ਕਹਿੰਦੇ ਵੀ ਆਹ ਕੰਧ ਚੜ੍ਹ ਕੇ ਅੰਦਰ ਚੱਲਦੇ ਹਾਂ ਵੀ ਅੰਦਰ ਪਤਾ ਲੱਗੂ। ਸ਼ਰਤ ਲਾ ਕੇ ਚਲੇ ਗਏ ਵੀ ਆਪਾਂ ਜਾਵਾਂਗੇ, ਆਏ ਹਾਂ, ਕੁਛ ਨਹੀਂ ਹੁੰਦੀਆਂ ਭੂਤਾਂ। ਅਸੀਂ ਫੁੱਲ ਸਪੀਡ 'ਤੇ ਗਏ। ਮੈਨੂੰ ਯਾਦ ਆ ਮੈਂ ਕੰਧ ਦੇ ਉੱਪਰ ਸੀਗਾ, ਮੈਂ ਉੱਪਰ ਚੜ੍ਹਿਆ ਐ ਅਤੇ ਮੈਂ ਹਨੇਰਾ ਜਿਹਾ ਸੀ, ਜਿਵੇਂ ਚੰਨ ਚਾਨਣ ਜਿਹੀ ਰਾਤ, ਮਾੜਾ ਮਾੜਾ ਜਿਹਾ ਦਿਖੇ, ਹੈ ਨਾ। ਅਤੇ ਮੈਂ ਹੱਥ ਰੱਖਿਆ, ਮੈਨੂੰ ਲੱਗਿਆ ਨਾ ਕੋਈ ਗਿੱਲੀ ਗਿੱਲੀ ਜਿਹੀ ਚੀਜ਼ ਆ, ਅਤੇ ਮੈਂ ਦੇਖਿਆ ਨਾ ਮੇਰੇ ਹੱਥ 'ਤੇ ਇੱਥੇ ਰੈੱਡ ਰੈੱਡ ਕੁਛ ਲੱਗ ਗਿਆ, ਉੱਥੇ ਕੰਧ 'ਤੇ ਨਾ ਲਾਲ ਲਾਲ ਛਿੱਟੇ ਸੀ। ਅਸੀਂ ਇੱਕ ਸੈਕਿੰਡ ਨਹੀਂ ਲਾਇਆ, ਅਸੀਂ ਗੋਲੀ ਵਾਂਗੂ ਗਏ, ਕਾਰਾਂ 'ਚ ਬੈਠੇ ਜੀ, ਮੈਂ ਕਿਹਾ ਖੂਨ ਲੱਗ ਗਿਆ ਮੇਰੇ, ਖੂਨ ਲੱਗ ਗਿਆ, ਹੈ ਨਾ। ਸਾਰੇ ਦੇਖਣ ਮੇਰੇ ਹੱਥ ਨੂੰ ਖੂਨ, ਹੈ ਨਾ। ਅਸੀਂ ਪੰਜ ਮਿੰਟ ਕਿ ਯਾਰ ਕੰਧ ਦੇ ਉੱਤੇ ਚੜ੍ਹ ਕੇ ਭੂਤ ਕਾਹ ਨੂੰ ਬੈਠਾ ਹੋਊ, ਉੱਥੇ ਕਿਹਦਾ ਖੂਨ ਕੱਢੀ ਬੈਠਾ ਹੋਊ, ਯੇ ਵੋ ਫਲਾਣਾ। ਅਸੀਂ ਨਾ ਔਖੇ ਸੌਖੇ ਅਸੀਂ ਫੇਰ ਵਾਪਸ ਚਲੇ ਗਏ, ਹੈ ਨਾ। ਮੈਂ ਕਿਹਾ ਮੈਂ ਦਿਖਾ ਕੇ ਲਿਆਉਣਾ, ਮੇਰੇ ਉੱਤੋਂ ਲੱਗਿਆ ਵਾ, ਤੁਸੀਂ ਮੰਨੋ ਚਾਹੇ ਨਾ ਮੰਨੋ, ਹੈ ਨਾ। ਅਸੀਂ ਗਏ ਜੋ ਦੇਖਣਗੇ, ਹਲੇ ਅਸੀਂ ਐਂ ਗਏ, ਅਸੀਂ ਲਾਈਟਾਂ ਬਾਲੀਆਂ ਹੋਈਆਂ ਇਹਦੀਆਂ ਦੇਖਿਆ, ਉਹਦੇ ਉੱਪਰ ਬੋਰਡ ਸੀਗਾ, ਉਹ ਬੋਰਡ 'ਤੇ ਨਾ ਲਾਲ ਤਾਜ਼ਾ ਤਾਜ਼ਾ ਪੇਂਟ ਹੋਇਆ ਸੀ, ਉਹਦੇ ਲਾਲ ਜਿਹੇ ਤੁਪਕੇ ਡਿੱਗੇ ਹੋਏ ਪੰਜ ਸੱਤ ਉੱਤੇ ਨਾ, ਉਹ ਗਿੱਲਾ ਹੀ ਸੀ ਸਾਰਾ ਬੋਰਡ ਨਾ। ਅਸੀਂ ਇੱਕ ਦੂਜੇ ਨੂੰ ਦੇਖ ਕੇ ਸ਼ਰਮਿੰਦੇ ਜਿਹੇ ਹੋਏ। ਅਸੀਂ ਕੰਧ ਟੱਪ ਕੇ ਅੰਦਰ ਵੀ ਚਲੇ ਗਏ। ਅਸੀਂ ਅੰਦਰ ਗਏ, ਅਸੀਂ ਅੰਦਰ ਬੈਠੇ ਘੱਟੋ ਘੱਟ ਅਸੀਂ ਘੰਟਾ ਡੇਢ। ਫਿਰ ਅੰਦਰ ਅਸੀਂ ਜਾ ਕੇ ਪਹਿਲੇ ਦਸ ਪੰਦਰਾਂ ਮਿੰਟ ਤਾਂ ਅਸੀਂ ਡਰੀ ਗਏ, ਪੰਦਰਾਂ ਵੀਹ ਮਿੰਟ ਬਾਅਦ ਅਸੀਂ ਖੁੱਲ੍ਹ ਗਏ। ਅਸੀਂ ਉਹੀ ਅੰਦਰ ਦੇਖੇ ਅਤੇ ਅਸੀਂ ਘੰਟਾ ਗੱਪਾਂ ਗੁੱਪਾਂ ਮਾਰਨ ਲੱਗ ਗਏ, ਅਸੀਂ ਉੱਚੀ ਉੱਚੀ ਆਪਦਾ ਸ਼ੁਰੂ ਹੋ ਗਏ ਗੱਲਾਂ ਬਾਤਾਂ 'ਚ। ਫਿਰ ਉੱਥੇ ਆ ਗਿਆ ਰਾਤ ਨੂੰ ਇੱਕ ਬਾਈ ਜਿਹਾ, ਉਹਨੇ ਡਾਂਗ ਜੀ ਲੈ ਕੇ ਸਾਡੇ ਪਿੱਛੇ ਭੱਜਿਆ ਉਹ ਪੂਰਾ, ਅਸੀਂ ਭੱਜ ਕੇ ਉੱਥੋਂ ਨਿਕਲ ਕੇ ਆਏ। ਮੈਂ ਨਾ ਦੋ ਤਿੰਨ ਵਾਰੀ ਹੋਰ ਵੀ ਗਿਆ, ਇੱਕ ਕਸੌਲੀ ਜਿੱਥੋਂ ਆਪਾਂ ਮੁੜਦੇ ਹਾਂ ਧਰਮਪੁਰ ਨੂੰ, ਉਹ ਆਪਣੇ ਧਰਮਪੁਰ ਤੋਂ ਉੱਪਰ ਨੂੰ ਕਸੌਲੀ ਨੂੰ, ਉੱਥੇ ਇੱਕ ਅੰਬੈਸਡਰ ਕਾਰ ਖੜ੍ਹੀ ਹੁੰਦੀ ਸੀ। ਕਹਿੰਦੇ ਇਹ ਕਾਰ ਇੱਕ ਇਹੋ ਜਿਹੀ ਕਾਰ ਹੈ, ਇਹਦੇ 'ਚ ਲੋਕੀ ਚਾਹੇ ਜੋ ਮਰਜ਼ੀ ਕਰ ਲਓ, ਨਾ ਇਹਦਾ ਸ਼ੀਸ਼ਾ ਟੁੱਟਦਾ, ਸਾਲਾਂ ਤੋਂ ਐਂ ਖੜ੍ਹੀ ਆ। ਅਸੀਂ ਗਏ, ਅਸੀਂ ਇੱਟ ਚੱਕੀ, ਅਸੀਂ ਕਿਹਾ ਵੀ ਇਹਦਾ ਸ਼ੀਸ਼ਾ ਭੰਨ ਕੇ ਆਉਣਾ। ਰਾਤ ਨੂੰ ਫੇਰ ਗਏ ਇੱਥੋਂ ਸਪੈਸ਼ਲ ਉਹਦੇ ਐਂ ਅਸੀਂ ਚੱਕਿਆ, ਮੈਂ ਬਾਹਰ ਨਿਕਲਿਆ, ਮੈਨੂੰ ਬਹੁਤ ਹੁੰਦਾ ਸੀਗਾ ਵੀ ਨਹੀਂ ਯਾਰ ਇੱਦਾਂ ਨਹੀਂ ਹੁੰਦੀ। ਮੈਂ ਜ਼ੋਰ ਦੀ ਇੱਟ ਮਾਰੀ ਬਈ, ਇੱਟ ਵੱਜੀ, ਉਹਨੇ ਇੱਟ ਗਲਾਸ ਦੇ 'ਤੇ ਨਾ ਇੱਧਰ ਜਿਹੜਾ ਉਹ ਪੈ- ਹੁੰਦਾ ਵਾ ਸਪੋਰਟ ਜੀ, ਉਹਦੇ 'ਤੇ ਵੱਜੀ ਠੱਕ ਮੂਹਰੇ ਵਾਲੀ ਵਿੰਡਸ਼ੀਲਡ ਦੇ, ਤੇ ਉਹ ਟੁੱਟਿਆ ਹੀ ਨਾ, ਇੱਟ ਥੜਾਕ ਦੇ ਥੱਲੇ ਡਿੱਗੀ। ਮਤਲਬ ਨਾਲ ਹੀ ਇੰਨੀ ਗੱਲ ਹੋਈ ਨਹੀਂ ਤੇ ਗੋਲੀ ਵਾਂਗੂ ਗੱਡੀਆਂ 'ਚ ਬੈਠੇ ਦੋ ਤਿੰਨ ਕਿਲੋਮੀਟਰ ਤੱਕ ਤਾਂ ਇਹ ਦੇਖਿਆ ਨਹੀਂ। ਫਿਰ ਉੱਥੇ ਜਾ ਕੇ ਕਹਿੰਦੇ ਦੇਖਿਆ ਉਹ ਹੋਈ ਨਹੀਂ, ਉਹ ਐਂ ਹੋ ਗਿਆ ਜੀ ਹੋ ਗਿਆ। ਮੈਂ ਕਿਹਾ ਨਹੀਂ ਯਾਰ ਨਾ ਵੀ ਇੱਟ ਐਂ ਵੱਜੀ ਸੀ ਵੀ ਇੱਟ ਐਂ ਨਹੀਂ। ਫਿਰ ਐਂ ਡਿਸਕਸ਼ਨ ਚੱਲਣ ਲੱਗੀ, ਡੇਢ ਦੋ ਘੰਟੇ ਲੰਘੇ, ਦੋ ਘੰਟੇ ਬਾਅਦ ਫੇਰ ਮੁੜ ਕੇ ਆਏ ਅਸੀਂ ਵਾਪਸ, ਹਨਾ, ਵੀ ਦੁਬਾਰਾ ਚੱਲੀਏ। ਮੈਂ ਫੇਰ ਇੱਟ ਚੱਕੀ, ਫੇਰ ਇੱਟ ਚੱਕੀ, ਮੈਂ ਗਿਆ ਥੋੜ੍ਹਾ ਜਿਹਾ ਨੇੜੇ, ਪਿੱਛੇ ਨਾਲ ਦੋ ਜਣੇ ਹੋਰ, ਹੁਣ ਇੱਥੋਂ ਮਾਰ ਇੱਥੋਂ ਮਾਰ। ਬਈ ਮੈਂ ਇੰਨਾ ਨਿਸ਼ਾਨਾ ਜਿਹਾ ਖਿੱਚ ਕੇ ਮਾਰੀ, ਅੰਬੈਸਡਰ ਕਾਰ ਦਾ ਸ਼ੀਸ਼ਾ ਸੀ, ਉਹ ਪੁਰਾਣੀ ਅੰਬੈਸਡਰ ਕਾਰ ਸੀ, ਪਤਾ ਨਹੀਂ ਵਿਚਾਰੇ ਕਿਹਦੀ, ਅਗਲੇ ਸ਼ੀਸ਼ੇ 'ਚ ਵੱਜੀ ਇੱਟ, ਪਿਛਲੇ ਸ਼ੀਸ਼ੇ 'ਚ ਵੀ ਬਾਹਰ ਨਿਕਲ ਗਈ ਇੰਨੀ ਜ਼ੋਰ ਦੀ। ਉੱਪਰ ਖੜੀ ਸੀ ਪੁਰਾਣੀ ਮਿੱਟੀ ਧੂੜ ਨਾਲ ਲਿਬੜੀ ਹੋਈ ਕਬਾੜ ਜਿਹੀ ਗੱਡੀ ਸੀ। ਉਹੀ ਗੋਲੀ ਵਾਂਗੂ ਬੈਠੇ ਸਿਰਫ ਆਪਣੇ ਆਪ ਨੂੰ ਵੀ ਦੇਖਿਆ ਭੂਤ ਹੈ ਨਹੀਂ, ਦੇਖਿਆ ਭੂਤ ਹੈ ਨਹੀਂ, ਕਿ ਗੱਡੀ ਦਾ ਸ਼ੀਸ਼ਾ ਹੀ ਫੁੱਟ ਗਿਆ ਨਾ।
ਸੋ ਬਾਅਦ 'ਚ ਇੰਨੀਆਂ ਚੀਜ਼ਾਂ ਉਹ ਰਿਅਲਾਈਜ਼ ਕੀਤੀਆਂ ਵੀ ਯਾਰ ਇਹ ਕਿਹੜੇ ਕੰਮਾਂ 'ਚ ਪਏ ਆ। ਸੋ ਉਦੋਂ ਬਹੁਤ ਕਹਿੰਦੇ ਹੁੰਦੇ ਸੀ ਵੀ ਜਦੋਂ ਇੱਧਰ ਨੂੰ ਜਾਂਦੇ ਆ, ਇੱਕ ਚਿੱਟੇ ਕੱਪੜਿਆਂ ਵਾਲੀ ਲੇਡੀ ਆਉਂਦੀ ਆ, ਉਹ ਲਿਫਟ ਮੰਗਦੀ ਆ, ਉਹਦੇ ਪੈਰ ਪੁੱਠੇ ਹੁੰਦੇ ਆ, ਇਹ ਆ ਉਹ ਆ, ਇਹ ਆਮ ਹੀ ਸੀ ਗੱਲਾਂ।
Right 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 ਓਕੇ ਓਕੇ ਤੁਸੀਂ ਅ, ਕਦੇ ਐਕਸਪੀਰੀਅੰਸ ਕੀਤੇ ਆ ਤੁਹਾਡੇ ਕੋਈ ਇਨਸੀਡੈਂਟ ਇਦਾਂ ਦਾ?
ਹਾਂ,
ਹਾਂ, ਮੈਂ ਬਹੁਤ ਕੀਤੇ, ਪਰ ਮੇਰੇ ਵਾਲੇ ਬਾਹਲੇ ਹੀ ਲੰਬੇ ਨੇ।
ਇਹਨਾਂ ਨੇ ਤਾਂ ਇਹਨਾਂ ਨੇ ਤਾਂ ਬਹੁਤ ਡਰਾਇਆ ਲੋਕਾਂ ਨੂੰ, ਕਿਉਂਕਿ ਸੀਗੇ ਨਾ ਇਹ, ਕਿਉਂਕਿ ਇਹਨਾਂ ਦੀਆਂ ਲੱਤਾਂ ਜਦੋਂ ਘੁੰਮਦੀਆਂ ਸੀਗੀਆਂ, ਪੈਰ ਪਿੱਛੇ ਨੂੰ ਕਰਦੇ ਸੀਗੇ। ਇਹਨਾਂ ਨੇ ਤਾਂ ਬਹੁਤ ਕੀਤੇ, ਬਹੁਤ ਡਰਾਏ ਨੇ।
ਇੱਕ ਇੱਕ ਕੋਈ ਇੱਕ ਤਾਂ ਸਾਡੇ ਨਾਲ ਜ਼ਰੂਰ।
ਉਹ ਦਿਕਸ਼ਾ ਹੀ ਆਪ ਹੀ ਤਾਂ ਖੜਦੇ ਸੀਗੇ ਜਾ ਕੇ, ਜਿਹੜਾ ਅਸੀਂ ਦੇਖਣ ਜਾਂਦੇ ਸੀਗੇ। ਹਾਂ, ਕਿਉਂਕਿ ਇਹ ਚੰਡੀਗੜ੍ਹ ਤੇ ਸੀਗੀ ਤੇ ਇਹੀ ਖੜਦੀ ਹੁੰਦੀ ਸੀ ਉੱਥੇ, ਇਹਦਾ ਹੀ ਚਰਚਾ ਸੀ।
ਸਾਡੇ ਮੱਡ ਆਈਲੈਂਡ ਨਹੀਂ ਹੈ ਮੁੰ
ਤੁਹਾਡੇ ਘਰਦਿਆਂ ਨੂੰ ਕਦੋਂ ਪਤਾ ਲੱਗਿਆ ਵੀ ਸਾਡੇ ਘਰੇ ਕੌਣ ਜੰਮ ਪਿਆ?
ਤੁਹਾਨੂੰ ਮੁੰਬਈ 'ਚ ਪਤਾ ਨਾ ਮੱਡ ਆਈਲੈਂਡ ਹੈ, ਉੱਥੇ ਕਹਿੰਦੇ ਨਾ ਬੜੇ ਭੂਤ ਹੁੰਦੇ ਆ, ਸਾਰਾ ਕੁਝ ਹੁੰਦਾ ਕਹਿੰਦੇ।
ਹਾਂ,
ਤੇ ਉਹ ਉੱਥੇ ਉਹ ਗੱਲ ਨਹੀਂ ਹੈ ਕਿ ਲਾਲ ਕੱਪੜੇ ਵਾਲੀ, ਮਤਲਬ ਉਹ ਲਾਲ ਜੋੜੇ 'ਚ ਜ਼ਰੂਰ ਚਿੰਬੜਦੇ, ਉੱਥੇ ਬਹੁਤਿਆਂ ਨੂੰ ਚਿੰਬੜੇ ਵੀ ਆ ਜਿਹੜੇ, ਹਾਂ, ਲਾਈਕ ਮੇਕਅਪ, ਹੇਅਰ, ਕੋਈ ਇਹੋ ਜਿਹੇ।
ਜਿਵੇਂ ਉਹ ਜਾਨੀ ਦੁਸ਼ਮਣ ਫਿਲਮ 'ਚ ਸੀ, ਸੰਜੀਵ ਕੁਮਾਰ ਚੱਕ ਕੇ ਲੈ ਜਾਂਦਾ ਸੀ।
ਕਾਫੀ ਲੋਕਾਂ ਨੇ ਮੈਨੂੰ ਦੱਸਿਆ ਕਿ ਸਾਡੇ ਤਾਂ ਇੱਥੇ ਆ ਹੋਇਆ, ਆ ਹੋਇਆ, ਹੋਇਆ। ਤਾਂ ਉੱਥੇ ਮੈਂ ਇੱਕ ਦਿਨ ਕ੍ਰਾਈਮ ਪੈਟਰੋਲ ਦਾ ਇੱਕ ਐਪੀਸੋਡ ਸ਼ੂਟ ਕਰ ਰਹੀ ਸੀ, ਜਿਹਦੇ 'ਚ ਮੈਂ ਮਤਲਬ ਉਹ ਕਰੈਕਟਰ ਨੇ ਆਪਦੇ ਆਪ ਨੂੰ ਫਾਂਸੀ ਲਾ ਲਈ ਸੀ, ਹੈ ਨਾ, ਅਤੇ ਉਹਦੀ ਉਹ ਅੱਗ ਲਾਉਣ ਦਾ ਸੀਨ ਸੀ, ਉਹਦੀ ਚਿਤਾ ਨੂੰ ਅੱਗ ਲਾਉਣ ਦਾ ਸੀਨ ਸੀ। ਤਾਂ ਨਾ ਮੈਂ ਬਾਹਰ ਚਿਤਾ ਲਾਤੀ, ਹੁਣ ਉਹ ਵਿਆਹੀ ਹੋਈ ਨਹੀਂ ਸੀ ਕੁੜੀ, ਤਾਂ ਉਹ ਲਾਲ ਜੋੜੇ 'ਚ ਸੀਗੀ। ਆਪਾਂ ਜਿਹੜੇ ਘਰ ਨੂੰ ਸ਼ੂਟ ਕਰ ਰਹੇ ਸੀ, ਉਹਦੇ ਤਿੰਨ ਘਰ ਛੱਡ ਕੇ ਬਾਹਰ ਨੂੰ ਇੱਕ ਥਾਂ ਸੀ, ਉੱਥੇ ਇਹਨਾਂ ਨੇ ਉਹ ਪੂਰਾ ਕ੍ਰਿਮਟ ਉਹ ਜੇ ਲਾ ਲਈਆਂ, ਲੱਕੜਾਂ ਜਿਹੀਆਂ ਲਾ ਲਈਆਂ।
ਹਾਂ, ਕ੍ਰਿਮੇਸ਼ਨ।
ਜਿਹੜਾ ਮੇਰਾ ਫਾਦਰ ਬਣਦਾ ਸੀ ਨਾ, ਉਹ ਬਾਹਲਾ ਹੀ ਸਲੋ, ਉਹ ਕੁਛ ਕਰਦਾ ਹੋਣਾ, ਦਾਰੂ ਦੂਰੂ ਪੀਂਦਾ ਹੋਣਾ, ਉਹਨੇ ਰਾਤ ਨੂੰ ਪੀ ਲਈ ਹੋਣੀ, ਆਏ ਆਇਆ ਹੈ ਨਾ। ਇਹਨਾਂ ਨੇ ਮੈਨੂੰ ਉੱਥੇ ਲਿਟਾ ਤਾ। ਇੱਕ ਤਾਂ ਮੇਰੇ ਤੋਂ ਉੱਥੇ ਚੱਲ ਕੇ ਜਾਇਆ ਨਾ ਜਾਏ, ਮੈਨੂੰ ਲੱਗਿਆ ਮੈਨੂੰ ਕੋਈ ਚਿੰਬੜ ਜੂਗੀ, ਉਹਨੂੰ ਥੋੜ੍ਹੀ ਪਤਾ ਮੈਂ ਐਕਟਿੰਗ ਕਰ ਰਹੀ ਹਾਂ, ਮੈਂ ਤਾਂ ਲਾਲ ਜੋੜੇ 'ਚ ਘੁੰਮ ਰਹੀ ਹਾਂ। ਅੱਛਾ, ਮੈਂ ਮਰਦੀ ਮਰਦੀ ਜਾ ਕੇ ਮੈਂ ਉੱਥੇ ਲੇਟ ਗਈ, ਹੈ ਨਾ। ਜਦੋਂ ਮੈਂ ਲੇਟੀ, ਇਹਨਾਂ ਨੇ ਕਿਹਾ ਕਿ ਆ ਅੱਗ ਲਾਉਣਗੇ, ਤਾਂ ਅਸਲੀ ਅੱਗ ਦਿੱਤੀ ਸੀ। ਉਹਨਾਂ ਨੇ ਕਿਹਾ ਕਿ ਅਸੀਂ ਬੁਝਾ ਦਾਂਗੇ ਇੱਕ ਸੈਕਿੰਡ 'ਚ, ਉਹਨੇ ਥੱਲੇ ਅੱਗ ਲਾਉਣੀ। ਮੈਂ ਕਿਹਾ ਇਹਨੇ ਲਾ ਦੇਣੀ ਆ, ਮੈਂ ਤਾਂ ਮੰਨਣਾ ਹੀ ਨਾ। ਮੈਂ ਕਿਹਾ ਇਹਨੇ ਹੰਡਰਡ ਪਰਸੈਂਟ ਲਾ ਦੇਣੀ, ਮੇਰੇ ਤੋਂ ਤਾਂ ਸੁੱਤਾ ਹੀ ਨਾ ਜਾਏ।
ਚਲਾ ਚੱਕ ਲਾਓ, ਚਲੋ ਹੋ ਗਈ।
ਉਹ ਰਾਤ ਮੇਰੇ ਦਿਮਾਗ 'ਚੋਂ ਹੀ ਨਹੀਂ ਨਿਕਲਦੀ। ਮੈਨੂੰ ਐਂ ਲੱਗਿਆ ਕਿ ਅੱਜ ਸੱਚੀ ਜਾਂ ਤਾਂ ਮੈਨੂੰ ਕੋਈ ਟੱਕਰ ਜੂਗਾ ਜਾਂ ਇਹਨੇ ਮੈਨੂੰ ਅੱਗ ਲਾ ਦੇਣੀ ਆ। ਉਹ ਬਹੁਤ ਹੀ ਗੰਦੀ ਰਾਤ ਸੀ ਮੇਰੀ। ਉਸ ਦਿਨ ਮੈਂ ਬਹੁਤ, ਉਹ ਜਦੋਂ ਤੁਹਾਡਾ ਡਰ ਹੁੰਦਾ ਨਾ ਤਾਂ ਤੁਸੀਂ ਸਾਰਾ ਕੁਝ ਫੀਲ ਵੀ ਕਰਦੇ ਹੋ, ਛੰਨ ਠੰਨ ਸਾਰਾ ਕੁਝ।
ਐਕਚੁਅਲੀ ਤਾਂ ਅੱਸੀ ਪਰਸੈਂਟ ਐਕਚੁਅਲੀ ਸੌ ਪਰਸੈਂਟ ਚੀਜ਼ ਡਰਦੀ ਹੈ। ਜਦੋਂ ਤੁਹਾਨੂੰ ਲੱਗਦਾ ਕਿ ਇੱਥੇ ਕੁਝ ਹੋਊਗਾ, ਤੁਹਾਨੂੰ ਲੱਗਣ ਲੱਗਦਾ ਵੀ ਇੱਥੇ ਕੁਝ ਹੈ,
ਕੁਛ ਨਹੀਂ, ਮੈਂ ਬਚ ਗਈ ਰੁਕੀ, ਬਟ ਉਹਨੇ ਅੱਗ ਜ਼ਰੂਰ ਲਾਈ ਸੀ ਪਰ ਥੱਲੇ। ਹਾਂ ਹਾਂ, ਮੈਂ ਉਹਨੂੰ ਕਿਹਾ, ਮੈਂ ਕਿਹਾ ਇਹ ਤਾਂ ਕੰਟਰੋਲ ਹੀ ਨਹੀਂ ਹੋਣਾ, ਇਹਨੇ ਲਾ ਦੇਣੀ।
ਲਾਤੀ, ਭੱਜ ਕੇ ਛਾਲ ਮਾਰ ਕੇ ਉੱਤਰ ਗਈ।
ਹਾਂ, ਉਹਨੇ ਥੱਲੇ ਲਾ। ਕੀ ਦੱਸਾਂ ਮੈਂ ਉਹਦਾ।
ਸੋ ਸੋ ਰੂਪੀ ਨੂੰ ਡਰਾਉਣਾ ਔਖਾ ਨਹੀਂ ਮੈਨੂੰ ਲੱਗਦਾ।
ਬਹੁਤ ਸੌਖਾ।
ਸੋ ਤੁਹਾਨੂੰ ਕਿਸੇ ਨੇ ਜ਼ਬਰਦਸਤ ਸਰਗੁਣ ਤੋਂ ਪਹਿਲਾਂ ਜੇ ਕਦੀ ਕਿਸੇ ਨੇ ਡਰਾਇਆ ਹੋਵੇ ਔਰ ਇਨਸੀਡੈਂਟ ਕੋਈ ਹੋਰ ਤੁਹਾਨੂੰ ਲੱਗਦਾ ਕਿ?
ਨਾ, ਇਦਾਂ ਨਹੀਂ ਮੈਨੂੰ ਕੋਈ ਯਾਦ ਹੈਗਾ ਹੁਣੇ, ਬਟ ਹਾਂ ਕੱਲ੍ਹ ਹੀ ਮੈਨੂੰ ਡਰਾਇਆ। ਉਹ ਤੋਂ ਪਹਿਲਾਂ ਵੀ ਅਸੀਂ ਡਰੀਆਂ ਸੀ, ਇੰਟਰਵਿਊ ਕਰਨ ਗਈਆਂ ਸੀ ਉੱਥੇ ਰੇਡੀਓ ਸਟੇਸ਼ਨ, ਤਾਂ ਉਹਦੇ
ਇਹ ਤਾਂ ਬਹੁਤ ਹੀ ਦਲੇਰ ਨੇ, ਇਹ ਤਾਂ ਬਹੁਤ ਦਲੇਰ ਨੇ। ਇਹਦਾ ਮਤਲਬ ਪੈਰ ਪੈਰ ਤੇ ਡਰਦੀ ਆ। ਮਤਲਬ ਜਿਹਨੂੰ ਪੁੱਛੋ ਵੀ ਤੂੰ ਲਾਸਟ ਟਾਈਮ ਕਦੋਂ ਡਰੀ ਸੀ, ਇਹ ਕਹਿੰਦੀ ਮੇਰਾ ਤਾਂ ਨੌ ਸਾਢੇ ਨੌ ਮਿੰਟ ਤਾਂ ਹੋ ਗਏ ਆਇਆ ਹੈ।
ਇੱਥੇ ਇੰਨਾ ਕੀ ਆ ਬਸ। ਹਾਂ, ਇੱਥੇ ਜਾਂਦੀ ਹੈ ਕਈ ਵਾਰੀ ਐ ਘੁੰਮ ਕੇ ਐ ਇਹਨਾਂ ਤੋਂ ਹੀ ਐ ਡਰ ਡਰ ਜਾਂਦੀ ਹੈ।
ਸੱਚੀ ਮੈਂ ਤਾਂ ਮੈਨੂੰ ਤਾਂ ਹਨੇਰੇ ਤੋਂ ਵੀ ਬੜਾ ਡਰ ਲੱਗਦਾ ਆ, ਪਤਾ ਨਹੀਂ ਕਿਉਂ।
ਇੰਨੇ ਸੈਂਸਿਟਿਵ, ਇੰਨੇ ਮਾਸੂਮ ਕਿਉਂ?
ਮਾਸੂਮ ਉਹਦੇ ਡਰ ਜੇ ਪਤਾ ਨਹੀਂ, ਮੈਨੂੰ ਲੱਗਦਾ ਮੇਰੀ ਇਮੇਜਿਨੇਸ਼ਨ ਬਹੁਤ ਉਹ ਆ।
ਸਰਗੁਣ, ਥੋੜੇ ਟਿਪਸ ਦਿਓ ਇਹਨਾਂ ਨੂੰ ਬਰੇਵ ਹੋਣ ਦੇ।
ਨਹੀਂ ਬਟ
ਕਿਤੋਂ ਮੰਗ ਰਹੇ ਹੋ? ਕਿਤੋਂ? ਉਹ ਫਿਲਮ 'ਚ ਭਾਵੇਂ ਚੜੇਲ ਬਣੀ ਆ, ਉਹਦਾ ਆਪਦਾ ਤਾਂ ਨਾ ਸਾਰੀ ਸ਼ੂਟਿੰਗ ਦੇ ਵਿੱਚ ਪੰਜ ਛੇ ਸੱਤ ਪੰਜ ਸੱਤ ਜਣੀਆਂ ਇਕੱਠੀਆਂ ਹੋ ਕੇ ਇੱਕ ਕਮਰੇ 'ਚ ਪੈਂਦੀਆਂ ਸੀ, ਇੱਕ ਦੂਜੇ ਨੂੰ ਐ ਫੜ ਫੜ ਕੇ, ਹਾਂ, ਕੰਬਦੀਆਂ ਹੁੰਦੀਆਂ ਸੀ ਰਾਤ ਨੂੰ। ਹਾਂ,
ਓਕੇ ਓਕੇ ਜੇ ਤੁਸੀਂ ਇਹਨਾਂ ਦੋਨਾਂ ਨੂੰ ਟਿਪਸ ਦੇਣੇ ਹੋਣ, ਕਿਸ ਤਰ੍ਹਾਂ ਬੰਦਾ ਬਰੇਵ ਹੋ ਸਕਦਾ?
ਮੈਂ ਨਹੀਂ ਦਿਸਦਾ ਇਹਨਾਂ ਨੂੰ, ਮੈਨੂੰ ਪੱਕਾ ਪਤਾ ਜੇ ਮੈਂ ਇਹਨਾਂ ਨਾਲ ਦਸ ਮਿੰਟ ਖੜ ਕੇ ਗੱਲਾਂ ਮਾਰੀਆਂ ਤਾਂ ਕੰਧਾਂ 'ਚ ਵੱਜਦਾ ਫਿਰੂੰਗਾ। ਮੈਂ ਆਪ ਡਰਨ ਲੱਗ ਜਾਣਾ ਵਾ। ਚੰਗਾ ਭਲਾ ਸਾਰਿਆਂ ਨੂੰ ਹੌਸਲਾ ਦਿੰਦਾ ਵੀ ਆਹ ਚੀਜ਼ਾਂ ਨਹੀਂ ਹੁੰਦੀਆਂ, ਇਹ ਨਹੀਂ ਹੁੰਦੀਆਂ, ਇਹ ਤਾਂ ਯਾਰ ਪੈਰ ਪੈਰ ਤੇ ਡਰਦੀਆਂ ਨੇ। ਹਾਂ, ਇਹ ਤਾਂ ਸਿਰੇ ਦੀਆਂ ਡਰਪੋਕ ਨੇ।
ਸਾਰੀ ਫਿਲਮ ਸਾਰੀ ਸਾਰੀ ਫਿਲਮ 'ਚ ਅਸੀਂ ਹੋਟਲ 'ਚ ਇਕੱਠੇ ਹੀ ਸੁੱਤੇ ਹਾਂ।
ਹਾਂ,
ਓਕੇ, ਸੋ ਸੈੱਟ ਸੈੱਟ ਇਦਾਂ ਦੇ ਸੈਟਸ ਤੇ ਸ਼ੂਟਿੰਗ ਹੋਈ ਆ, ਸੈੱਟ ਤੇ ਤਾਂ ਨਹੀਂ ਡਰੇ?
ਨਹੀਂ ਨਹੀਂ, ਇਦਾਂ ਦਾ ਸੈੱਟ ਤਾਂ ਨਹੀਂ, ਸੈੱਟ ਤਾਂ ਬੜੇ ਵਧੀਆ। ਐਕਚੁਅਲੀ ਫਿਲਮ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਚੀਜ਼ ਨਹੀਂ ਹੈਗੀ, ਫਿਲਮ ਤਾਂ ਫਨ ਫਿਲਮ ਹੈ। ਚੁੜੇਲ ਵੀ ਮੈਂ ਜਿਵੇਂ ਪਹਿਲਾਂ ਦੱਸਿਆ ਨਲਾਇਕ ਨਲਾਇਕ ਜੀ ਚੁੜੇਲ ਹੈ, ਡਿਜ਼ਨੀ ਚੁੜੇਲ, ਇਹ ਆਪਣੇ ਆਪ ਨੂੰ ਵਧੀਆ ਰੂਪ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, ਬਟ ਹਾਸਿਆਂ ਵਾਲਾ ਉਹ ਆ।
ਡਿਜ਼ਨੀ ਚੁੜੈਲ
ਗ- ਵਿਚਾਰੀ ਚੱਕਣ ਲੱਗਦੀ ਹੈ, ਇੱਕ ਉਹ ਭਾਰੀ ਜੀ ਕੁੜੀ ਆ, ਉਹਨੂੰ ਚੱਕਣ ਲੱਗਦੀ ਹੈ, ਤੂੰ ਚੱਕ ਹੀ ਨਹੀਂ ਹੁੰਦਾ ਹੈਗਾ, ਜ਼ੋਰ ਜ਼ੋਰ ਇਹਦਾ ਵਿੱਚੇ ਰਹਿ ਜਾਂਦਾ। ਸੋ ਹਾਂ, ਮਤਲਬ ਚ- ਉਸ ਤਰ੍ਹਾਂ ਦੀ ਆ। ਹਾਂ,
ਓਕੇ, ਸੋ ਲਾਸਟ ਕੁਐਸਚਨ, ਸੌਂਕਣ ਸੌਂਕਣੇ ਦਾ ਥੋੜਾ ਥੋੜਾ ਉਹ ਲੱਗ ਰਿਹਾ ਹੈ ਨਾ ਟੱਚ। ਨਿਮਰਤ ਨਾਲ ਕੰਮ ਕੀਤਾ, ਹੁਣ ਰੂਪੀ ਨਾਲ ਕੰਮ ਕੀਤਾ, ਜ਼ਰੂਰ ਮੈਂ ਤੁਹਾਡਾ ਐਕਸਪੀਰੀਅੰਸ ਜਾਨਣਾ ਚਾਹੂੰਗੀ ਕਿਉਂਕਿ ਤੁਸੀਂ ਨਿਮਰਤ ਨਾਲ ਵੀ ਕਰ ਚੁੱਕੇ ਹੋ, ਹੁਣ ਤੁਸੀਂ ਰੂਪੀ ਨਾਲ ਕੀਤਾ ਔਰ ਐਨਰਜੀ ਦੋਨਾਂ ਦੀ ਮਤਲਬ ਬਾ ਕਮਾਲ ਸੀ।
ਜਿਹਦੇ ਨਾਲ ਮੇਰੀ ਬਣਦੀ, ਮੈਂ ਉਹਨਾਂ ਦੇ ਨਾਲ ਕੰਮ ਕਰ ਲੈਂਦੀ ਹਾਂ ਜਿਹੜੇ ਮੈਨੂੰ ਵਧੀਆ ਲੱਗਦੇ ਆ। ਤੇ ਮੈਨੂੰ ਨਿਮਰਤ ਵੀ ਬਹੁਤ ਵਧੀਆ ਲੱਗਦੀ ਹੈ, ਮੈਂ ਉਹਨੂੰ ਵੀ ਪਹਿਲੀ ਵਾਰੀ ਸੌਂਕਣ ਦੇ ਟਾਈਮ ਹੀ ਮਿਲੀ। ਰੂਪੀ ਨੂੰ ਮੈਂ ਪਹਿਲਾਂ ਵੀ ਫੋਨ ਕੀਤਾ ਦੋ ਕੁ ਫਿਲਮਾਂ ਲਈ, ਉਦੋਂ ਰੂਪੀ ਫ੍ਰੀ ਨਹੀਂ ਸੀ। ਹੁਣ ਰੂਪੀ ਦਾ ਵੀ ਸਬਬ ਬਣਿਆ, ਮੈਨੂੰ ਰੂਪੀ ਵੀ ਬਹੁਤ ਪਸੰਦ ਆ। ਸੋ ਮੇਰੇ ਲਈ ਸੌਖਾ ਹੁੰਦਾ ਜਦੋਂ ਬੰਦੇ ਨੂੰ ਪਸੰਦ ਹੋਵੇ ਦੂਜਾ ਕੋ ਆਰਟਿਸਟ, ਤਾਂ ਬਹੁਤ ਵਧੀਆ ਲੱਗਦਾ।
ਬਿਲਕੁਲ। ਸੋ ਜਾਂਦੇ ਜਾਂਦੇ ਤੁਸੀਂ ਗੀਤ ਸੁਣਾ ਦਿਓ ਔਰ ਅਪੀਲ ਕਰ ਦਿਓ ਪੰਦਰਾਂ ਮਾਰਚ ਦੇ ਲਈ।
ਅੱਛਾ ਠੀਕ ਹੈ। ਮੈਂ ਮਹੀਨੇ ਵਿੱਚ,
ਹੋ Jatt Nuu Chudail ਟੱਕਰੀ ਓਏ, ਆਪਾਂ ਘੁੱਟ ਕੇ ਸੀਨੇ ਦੇ ਨਾਲ ਲਾ ਲਈ। ਓ Jatt Nuu Chudail ਟੱਕਰੀ ਓਏ, ਆਪਾਂ ਘੁੱਟ ਕੇ ਸੀਨੇ ਦੇ ਨਾਲ ਲਾ ਲਈ।
ਚਲੋ ਜੀ,
thank you ਜੀ। ਮੈਂ ਮਹੀਨੇ ਵਿੱਚ ਨੱਬੇ ਨੱਬੇ ਦਿਲ ਤੋੜਦੀ ਆ, ਮਹੀਨੇ ਪਤਾ ਨਹੀਂ ਕਿੰਨੇ ਤੋੜੂੰਗੀ। ਪੰਦਰਾਂ ਮਾਰਚ ਨੂੰ ਮਿਲਦੇ ਥੀਏਟਰਸ 'ਚ।
ਓ ਊਹੂ ਊਹੂ, ਨੀ ਤੂੰ ਮਹੀਨੇ ਵਿੱਚ ਨੱਬੇ ਨੱਬੇ ਦਿਲ ਤੋੜਦੀ। ਆ ਆ ਆ।
ਸਾਡੀ ਫਿਲਮ ਆ ਰਹੀ ਹੈ ਜੀ ਪੰਦਰਾਂ ਮਾਰਚ ਨੂੰ, ਜ਼ਰੂਰ ਦੇਖਣ ਜਾਇਓ ਜੀ, ਸਾਰੇ ਬਹੁਤ ਇੰਜੋਏ ਕਰੋਗੇ, ਇਹ ਗਾਰੰਟੀਡ ਹੈ। ਦੇਖਣ ਜਾਇਓ ਪਲੀਜ਼।
ਦੇਖਣ ਜਾਇਓ please. Thank you ਜੀ, thank you, thank you, thank you, thank you.
thank you so much, thank you so much. So ਪੰਦਰਾਂ ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਤੁਸੀਂ ਜ਼ਰੂਰ ਪਹੁੰਚਣਾ, Jatt Nuu Chudail ਟੱਕਰੀ। ਜਿੰਨਾ ਮੈਂ ਹੱਸ ਰਹੀ, ਮੈਨੂੰ ਲੱਗਦਾ ਇਹਨੂੰ ਡਬਲ ਟ੍ਰਿਪਲ ਟਾਈਮਸ ਤੁਸੀਂ ਹੱਸ ਕੇ ਥੀਏਟਰਸ ਦੇ ਵਿੱਚੋਂ ਬਾਹਰ ਆਉਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ Manpreet Khullar, Dainik Savera T V, Chandigarh.
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ।
ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਰਿਆਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।